ਕੋਟੀ ਜਨਮ ਕੇ ਦੁਖ ਗਵਾਇਓ ਕੋਟੀ ਜਨਮ ਕੇ ਦੁਖ ਗਵਾਇਓ ਜੋ ਚਾਹਤ ਸੋਈ ਮਨ ਪਾਇਓ ਜੋ ਚਾਹਤ ਸੋਈ ਮਨ ਪਾਇਓ ਕਰ ਕੀ ਪਰਮ ਹਰ ਨਾਮ ਦਿਵਾਇਓ ਕਰ ਕੀ ਪਰਮ ਹਰ ਨਾਮ ਦਿਵਾਇਓ ਹੋ ਸਰਬ ਸੁਖ ਹਰ ਨਾਮ ਵਡਾਈ ਸਾਰੇ ਸੁਖ ਹਰ ਨਾਮ ਵਡਾਈ ਸਾਦ ਨਾਨਕ ਮੱਤੇ ਪਾਈ ਕੋਰੇ ਪਰ ਸਾਦ ਨਾਨਕ ਮੱਤੇ ਪਾਏ ਹਰ ਜਸ ਗਾਏ ਉਹ ਸੰਤ ਜਨਾ ਮਿਲ ਹਰ ਜਸ ਗਾਏ ਸੰਤ ਜਨਾ ਮਿਲੇ ਹਰ ਜਸ ਗਾਏ ਉਹ ਸ਼ਾਂਤੀ ਜਨਾ ਵਿੱਚ ਹਰ ਜਸ ਗਾਏ ਉਹ ਸ਼ਾਂਤੀ ਜਨਾ ਚਲ ਸ੍ਰੀ ਸਤ ਗੁਰ ਪਰਸਾਦਾਂ ਤਨਾ ਸ੍ਰੀ ਮਹਾਲਾ ਪੰញਵਾ ਦੇਨ ਦਰਦ ਨਿਵਾਰ ਠਾਕੁਰ ਰੱਖੈ ਜਨ ਕੀ ਆਪ ਤਰਣ ਤਾਰਨ ਹਰ ਨਿਦਾ ਨਸਕੈ ਬਿਆਪ ਦੀਨ ਦਰਦ ਨਿਵਾਰ ਠਾਕੁਰ ਰੱਖ ਜਨ ਕੀਆਪ ਤਰਨ ਤਾਰਨ ਹਰ ਨਿਦ ਦੁਖ ਨਸਕੈ ਬਿਆਪ ਸਾਧੂ ਸੰਗ ਪਜਹ ਗੋਪਾਲ ਆਨ ਸੰਜਮ ਕਿਛਨਾ ਸੂਜੈ ਇਹ ਯਤਨ ਕਾਟ ਕਲ ਕਾਲ ਰਹਾ ਆਦ ਅੰਤ ਦਾਲ ਪੂਰਨ ਤਿਸ ਬਿਨਾ ਨਹੀਂ ਕੋਇ ਜਨਮ ਮਰਨ ਨਿਵਾਰ ਹਰਿ ਜਪ ਸਿਮਰ ਸੁਆਮੀ ਸੋਇ ਬੇਦ ਸਿਮਰਤ ਕਥਾ ਸਾਸਤ ਭਗਤ ਕਰਹਿ ਬੀਚਾ ਤਪਾਈਆ ਸਾਧ ਸੰਗਤ ਬਿਨ ਸਜਾਏ ਅੰਧਾਰ ਚਰਨ ਕਮਲਿਆ ਦਾ ਹਰ ਜਨਕ ਰਾਸ ਪੂਜੀ ਏਕ ਤਾਂ ਮਾਨ ਦੀਵਾਨ ਸਾਚਾ ਨਾਨਕ ਕੀ ਪ੍ਰਵਟੇ ਏਕ ਚਰਨ ਕਮਲ ਆਧਾਰ ਜਨਕ ਰਾਸ ਪੂਜੀ ਏਕ ਤਾਣ ਮਾਨ ਦੀ ਬਾਣ ਸਾਚ ਨਾਨਕ ਕੀ ਪ੍ਰਵਟੇ ਏਕ i